ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗ੍ਰੰਥੀ ਪੂਰਨ ਸਿੰਘ ਜੀ, ਜੋ ਇੱਥੇ ਗੋਬਿੰਦਗੜ੍ਹ ਕਸਬੇ ਦੇ ਵਿੱਚ ਘਟਨਾ ਵਾਪਰੀ ਹੈ, ਇੱਕ ਸਿੱਖ ਨੌਜਵਾਨ ਦੇ ਕੇਸਾਂ ਦੀ ਬੇਅਦਬੀ ਕੀਤੀ ਹੈ, ਉਸ ਤੋਂ ਉਪਰੰਤ ਥਾਣੇ ਅਧਿਕਾਰੀਆਂ ਨੇ, ਪੁਲਿਸ ਪ੍ਰਸ਼ਾਸਨ ਨੇ ਵੀ ਉਸ ਮੁੰਡੇ ਤੇ, ਬੱਚੇ ਤੇ ਬਹੁਤ ਅਤਿਆਚਾਰ ਕੀਤਾ ਹੈ। ਅਸੀਂ ਹੁਣ ਇਸ ਟਾਈਮ ਗੁਰਦੁਆਰਾ ਸਿੰਘ ਸਭਾ ਗੋਬਿੰਦਗੜ੍ਹ ਵਿਖੇ ਇਕੱਠ ਹੋਇਆ ਬਹੁਤ ਹੀ ਵੱਡੀ ਸੰਖਿਆ ਦੇ ਵਿੱਚ ਸਿੱਖ ਜਥੇਬੰਦੀਆਂ ਦਾ ਤੇ ਨੇੜੇ ਤੇੜੇ ਦੇ ਇਲਾਕੇ ਦੀ ਸਾਧ ਸੰਗਤ ਦਾ। ਹੁਣ ਅਸੀਂ ਪ੍ਰਸ਼ਾਸਨ ਦੇ ਕੋਲ ਗਏ ਸੀ, ਥਾਣੇ ਦੇ ਵਿੱਚ ਗਏ ਸੀ ਜੀ। ਉੱਥੇ ਦੇ ਉੱਚ ਜਿਹੜੇ ਡੀਐਸਪੀ ਸਾਹਿਬ ਨੇ, ਉਸ ਉਹਨਾਂ ਨੂੰ ਅਸੀਂ ਦੱਸਿਆ ਵੀ ਜਿਹੜੇ ਤੁਹਾਡੇ ਪੁਲਿਸ ਦੇ ਰਵੱਈਆ ਹੈ ਬਹੁਤ ਗਲਤ ਹੈ, ਸਾਡੀ ਕੇਸਾਂ ਦੀ ਬੇਅਦਬੀ ਕੀਤੀ ਹੈ ਨੌਜਵਾਨ ਦੀ। ਇਹ ਹੁਣ ਸਾਨੂੰ ਚੌਵੀ ਘੰਟਿਆਂ ਦਾ ਉਹਨਾਂ ਨੇ ਟਾਈਮ ਮੰਗਿਆ ਹੈ। ਜੇ ਇਨਸਾਫ ਦੇ ਦਿੰਦੇ ਨੇ ਤਾਂ ਠੀਕ ਨੇ, ਨਹੀਂ ਤਾਂ ਅਸੀਂ ਪੰਜਾਬ ਤੋਂ, ਹਰਿਆਣਾ ਤੋਂ, ਵੱਖ-ਵੱਖ ਥਾਵਾਂ ਤੋਂ ਜਥੇਬੰਦੀਆਂ ਬੁਲਾ ਕੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਇਸ ਲੜਾਈ ਨੂੰ ਮਜ਼ਬੂਤੀ ਤਰੀਕੇ ਦੇ ਨਾਲ ਲੜਾਂਗੇ ਜੀ।
ਔਰ ਸਾਨੂੰ ਟਾਈਮ ਮਿਲਿਆ ਦੋ ਦਿਨਾਂ ਦਾ ਕਿ ਦੋ ਦਿਨਾਂ ਤੇ ਵਿਪਕਸ਼ ਉੱਤੇ ਕਾਰਵਾਈ ਹੋਏਗੀ। ਜਿਹੜੀ ਪੁਲਿਸ ਵਾਲਿਆਂ ਤੇ ਕਾਰਵਾਈ ਹੈ, ਜਿਹੜੀ ਪੁ- ਜਿਹੜੀ ਪੁਲਿਸ ਵਾਲਿਆਂ ਉੱਤੇ ਕਾਰਵਾਈ ਹੈ, ਉਹ ਕੋਰਟ ਦੇ ਜ਼ਰੀਏ ਆਪਾਂ ਕਰਾਂਗੇ। ਅਗਰ ਸਾਨੂੰ ਇਨਸਾਫ ਨਹੀਂ ਮਿਲਿਆ, ਅੱਜ ਜੋ ਰੋਸ ਪ੍ਰਦਰਸ਼ਨ ਵੇਖਣ ਨੂੰ ਮਿਲਿਆ ਹੈ, ਇਸ ਤੋਂ ਵੱਡਾ ਅਸੀਂ ਗੋਬਿੰਦਗੜ੍ਹ ਦੇ ਵਿੱਚ ਪ੍ਰਦਰਸ਼ਨ ਕਰਾਂਗੇ ਔਰ ਇਹਨਾਂ ਨੂੰ ਵੀ ਪਤਾ ਲੱਗੇਗਾ ਕਿ ਸਿੱਖਾਂ ਦੀ ਪੋਪੂਲੇਸ਼ਨ ਜਿੰਨੀ ਹੈਗੀ ਹੈ, ਓਨਾ ਦਬਦਬਾ ਵੀ ਹੈਗਾ ਹੈ। ਅੱਜ ਜੋ ਥਾਣੇਦਾਰ ਨਾਲ ਗੱਲਬਾਤ ਹੋਈ, ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਕਿ ਵੀ ਅਸੀਂ ਕਾਰਵਾਈ ਕਰਾਂਗੇ।
ਖਾਲਸਾ ਆਪਣੇ ਹੱਕ ਲੈਣਾ ਜਾਣਦਾ ਹੈ ਜੀ, ਇਹ ਤੁਹਾਡੇ ਚੈਨਲ ਤੇ।
ਔਰ ਅਸੀਂ ਪੰਜਾਬ ਤੋਂ ਵੱਖ-ਵੱਖ ਜਥੇਬੰਦੀਆਂ ਬੁਲਾ ਕੇ ਇੱਥੇ ਵੱਡਾ ਰੋਸ ਮੁਜ਼ਾਹਰਾ ਕਰਾਂਗੇ ਔਰ ਅਗਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਅਸੀਂ ਮੋਰਚੇ ਵੀ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।